ਹਾਂਜੀ ਵੀ, ਸਵਾਗਤ ਆ ਤੁਹਾਡਾ Agrifarming ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਆ ਬਾਈ ਬਾਸਮਤੀ ਦੀ ਤੇਜ਼ੀ ਮੰਦੀ ਦੀ ਰਿਪੋਰਟ ਲੈ ਕੇ। ਆਪਾਂ ਗੱਲ ਕਰਾਂਗੇ ਪਿਛਲੇ 15 ਦਿਨਾਂ ਦੇ ਵਿੱਚ ਆਏ ਬਦਲ ਫੇਰ ਬਾਰੇ ਵੀ ਮਾਰਕੀਟ ਦੇ ਵਿੱਚ ਕੀ ਸ਼ਫਲਿੰਗ ਆਈ ਆ ਬਾਸਮਤੀ ਦੇ ਵਿੱਚ, ਕਿੰਨਾ ਵਧਿਆ, ਕਿੰਨਾ ਘਟਿਆ ਉਹਦੇ ਬਾਰੇ। ਤੇ ਆਪਾਂ ਗੱਲ ਕਰਾਂਗੇ ਜਿਹੜੇ ਆਉਣ ਵਾਲਾ ਭਵਿੱਖ ਆ ਬਾਸਮਤੀ ਦਾ ਉਹ ਕੀ ਰਹੂਗਾ। ਗੱਲ ਸਾਰੀ ਤੱਤਾਂ ਦੇ ਆਧਾਰ 'ਤੇ ਹੋਊਗੀ ਜੀ, ਰਿਪੋਰਟਾਂ ਦੇ ਆਧਾਰ 'ਤੇ ਹੋਊਗੀ। ਸਾਡੇ ਨੇ ਕੁਛ ਜੋੜਿਆ ਨਹੀਂ ਜਾਊਗਾ, ਜੋ ਮਾਰਕੀਟ ਦੇ ਵਿੱਚ ਟ੍ਰੈਂਡ ਚੱਲ ਰਿਹਾ ਉਹ ਦੱਸਾਂਗੇ। ਸਭ ਤੋਂ ਪਹਿਲੀ ਗੱਲ ਤਾਂ ਜੀ, ਹਾਲ ਦੀ ਘੜੀ ਨਾ ਕੋਈ ਆਰਡਰ ਆਇਆ, ਨਾ ਕੋਈ ਡਿਮਾਂਡ ਦੇ ਵਿੱਚ ਵੇਰੀਏਸ਼ਨ ਆਈ ਹੈ। 200 ਤੋਂ 300 ਰੁਪਈਆ ਬਦਲ ਫੇਰ ਜ਼ਰੂਰ ਹੋਇਆ, ਉਹ ਵੀ ਘਰੇਲੂ ਬਾਜ਼ਾਰ ਦੀ ਖਪਤ ਕਰਕੇ, ਨਾ ਕਿ ਕੋਈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚੋਂ ਆਰਡਰ ਆਉਣ ਕਰਕੇ। ਰਿਪੋਰਟਾਂ ਤੁਹਾਡੇ ਸਾਹਮਣੇ ਪਈਆਂ। ਜਿਹੜੀ ਪਹਿਲੀ ਰਿਪੋਰਟ ਹੈ ਉਹ ਅੱਜ ਦੀ ਹੈ, ਜਿਹੜੀ ਆਹ ਪਿਛਲੀ ਰਿਪੋਰਟ ਪਈ ਹੈ ਇਹ ਹੈਗੀ ਹੈ ਅੱਜ ਤੋਂ 15 ਦਿਨ ਪਹਿਲਾਂ ਦੀ, ਤਕਰੀਬਨ 1-2 ਮਈ ਦੀ। ਹੁਣ ਆਪਾਂ ਪਹਿਲੀ ਰਿਪੋਰਟ ਦੀ ਗੱਲ ਕਰਦੇ ਹਾਂ ਜਿਹੜੀ ਅੱਜ ਦੀ ਹੈ। ਉਹਦੇ ਵਿੱਚ ਜਿਹੜਾ ਸਟੀਮ ਚੌਲ ਦਾ ਰੇਟ ਹੈਗਾ 11-21 ਦਾ, ਉਹ ਹੈਗਾ 8400 ਤੋਂ 8500 ਰੁਪਈਏ। ਅਤੇ ਜਿਹੜੀ ਹੈਗੀ ਆ ਮੰਨ ਕੇ 1 ਮਈ ਦੀ, ਉਹਦਾ ਹੈਗਾ 8300 ਤੋਂ 8400 ਰੁਪਈਏ, 100 ਰੁਪਈਏ ਦਾ ਵੇਰੀਏਸ਼ਨ ਆਇਆ ਬਾਈ। ਫੇਰ ਆ ਗਿਆ ਆਪਾਂ 17-18 ਦੇ, ਇਹਦੇ ਵਿੱਚ ਹੁਣ ਜਿਹੜਾ ਅੱਜ ਦਾ ਰੇਟ ਹੈ ਉਹ 7100 ਤੋਂ 7200 ਰੁਪਈਏ ਹੈ, ਠੀਕ ਹੈ। ਅਤੇ ਜਿਹੜਾ ਪਿਛਲੇ 15 ਦਿਨਾਂ 'ਚ ਰਿਹਾ ਉਹ 6950 ਤੋਂ 7000 ਤੇ 50 ਰੁਪਈਏ ਰਿਹਾ। ਇਹਦੇ ਵਿੱਚ 150 ਤੋਂ 200 ਦੀ ਵੇਰੀਏਸ਼ਨ ਹੈਗੀ ਹੈ। ਫੇਰ ਆ ਗਏ 1509, 1509 ਸਟੇਬਲ ਆ ਬਾਈ, ਕੋਈ ਵੱਡਾ ਬਦਲ ਫੇਰ ਹੈ ਨਹੀਂਗਾ, ਉਹ ਇਹ 'ਚ ਨਹੀਂ ਸ਼ੋਅ ਹੋ ਰਿਹਾ, ਪਿਛਲੀ ਰਿਪੋਰਟ 'ਚ ਪਿਆ ਉਹ ਆਪਣੇ ਕੋਲੇ। ਜੇ 1401 ਦੀ ਗੱਲ ਕਰੀਏ, 1401 ਵੀ ਬਾਈ 150 ਰੁਪਈਏ ਦਾ ਵੇਰੀਏਸ਼ਨ ਹੈਗਾ। ਹੁਣ ਇਹ ਰਿਪੋਰਟਾਂ ਦੇ ਆਧਾਰ 'ਤੇ ਤੁਹਾਨੂੰ ਕਿਤੇ ਲੱਗਦਾ ਵੀ 500 ਤੋਂ 400 ਰੁਪਈਆ ਬਾਸਮਤੀ ਦਾ ਰੇਟ ਉੱਠਿਆ ਹੋਊਗਾ? ਜਾਂ ਤੁਸੀਂ ਐਂ ਕਹਿ ਸਕਦੇ ਹੋ ਵੀ ਬਾਸਮਤੀ ਦਾ ਭਵਿੱਖ ਪਤਾ ਨਹੀਂ ਕਿੱਡਾ ਕੁ ਵਧੀਆ ਰਹਿਣ ਵਾਲਾ ਹੋਊਗਾ। ਠੀਕ ਆ, ਵਪਾਰ ਵਿਵੇਕ ਹੁੰਦਾ, ਇਹਦਾ ਕਿਸੇ ਨੇ ਕੁਛ ਖੱਟਿਆ ਨਹੀਂ ਹੁੰਦਾ। ਅਤੇ ਪਰ ਜੇ ਹਾਲ ਦੀ ਘੜੀ ਵਾਲੀਆਂ ਰਿਪੋਰਟਾਂ ਦੀ ਗੱਲ ਕਰੀਏ, ਮਾਰਕੀਟ ਬਈ ਜਿਉਂ ਤੇ ਤਿਉਂ ਸਟੇਬਲ ਹੈ। ਕੱਲ੍ਹ ਨਫਜਗੜ੍ਹ ਮੰਡੀ ਦਾ ਰੇਟ ਸੀਗਾ 4300 ਰੁਪਈਆ 11-21 ਦਾ, 17-18 3450, 3300 ਰੁਪਈਆ ਇੱਥੇ ਸਟੇਬਲ ਕੀਤਾ। ਅਤੇ ਜੇ ਐਵਰੇਜ ਕੁਆਲਿਟੀ ਦੀ ਗੱਲ ਕਰੀਏ, ਉਹ 3250 ਰੁਪਈਆ ਤੱਕ ਐਵਰੇਜ ਕੁਆਲਿਟੀ ਰਹੀ ਆ। 1509 ਸਟੇਬਲ ਆ ਬਾਈ, 2950 ਰੁਪਈਆ ਤੱਕ 1509 ਵਿਕ ਰਿਹਾ ਹੈ। ਹੁਣ ਮਾਰਕੀਟ ਦੇ ਵਿੱਚ ਅਫਵਾਹਾਂ ਫੈਲਾਈਆਂ ਜਾ ਰਹੀਆਂ ਜੀ ਬਾਸਮਤੀ ਦਾ ਪਤਾ ਹੀ ਨਹੀਂ ਕਿੰਨੀ ਕੁ ਉੱਠ ਖੜੀ। ਯਾਰ ਰਿਪੋਰਟਾਂ ਸਾਹਮਣੇ ਪਈਆਂ, ਠੀਕ ਹੈ, ਜਿਹੜਾ ਕੋਈ ਮਰਜ਼ੀ ਚੈਲੰਜ ਕਰ ਲੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਿਉਂਕਿ ਇਹ ਇੰਟਰਨੈਸ਼ਨਲ ਮਾਰਕੀਟ ਦੀ ਰਿਪੋਰਟ ਆ, ਨਾ ਕਿ ਸਾਡੀ ਕੋਈ। ਇਹ ਹਰੇਕ ਬੰਦੇ ਨੂੰ ਅਵੇਲੇਬਲ ਹੈ, ਤੁਸੀਂ ਆਪ ਟਰਾਈ ਕਰੋ, ਟਰੈਂਡ ਵੇਖੋ ਬਾਸਮਤੀ ਦਾ, ਤੁਹਾਡੇ ਅੱਗੇ ਸਾਹਮਣੇ ਆ ਜਾਊਗਾ। ਪਰ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ। ਕਿਉਂ? ਦਿੱਕਤ ਇਹ ਹੈ, ਸੀਜ਼ਨ ਚੱਲ ਪਿਆ ਬਈ ਬਾਸਮਤੀ ਦੇ ਲਵਾਈ ਦਾ, ਅਤੇ ਮਾਰਕੀਟ ਦੇ ਵਿੱਚ ਹੁਣ ਖਬਰਾਂ ਫੈਲਾਈਆਂ ਜਾਣਗੀਆਂ 1401 ਦਾ ਰੇਟ ਵਧੂਗਾ। ਇਹ ਹੁਣ ਆਊਗੀ ਖਬਰ, ਧਿਆਨ ਰੱਖਿਓ, ਕਿਉਂਕਿ ਜਿਹੜਾ 1401 ਦਾ ਲਵਾਈ ਬਹੁਤ ਘੱਟ ਰਹੀ ਹੈ, ਪਰ ਉਹਦੇ ਨਾਲ ਬਈ ਰੇਟ ਵਧਣ ਵਾਲਾ ਨਹੀਂ ਗਾ ਜਿੰਨਾ ਚਿਰ ਕੋਈ ਇੰਟਰਨੈਸ਼ਨਲ ਆਰਡਰ ਨਹੀਂ ਆਉਂਦਾ। ਘਰੇਲੂ ਬਾਜ਼ਾਰ ਦੀ ਖਪਤ ਵਧੀ ਹੈ, ਉਹਦੇ ਕਰਕੇ 200 ਤੋਂ 300 ਰੁਪਈਆ ਰੇਟ ਉੱਠੂਗਾ, ਜ਼ਰੂਰ ਉੱਠੂਗਾ, ਪਰ ਕੋਈ ਵੱਡਾ ਬਦਲ ਫੇਰ ਨਹੀਂ ਆਵੇਗਾ। ਇੰਨੀ ਕੁ ਰਿਪੋਰਟ ਸੀ ਬਈ, ਚੰਗੀ ਲੱਗੀ ਤਾਂ।